Ludhiana ਸ਼ਹਿਰ ਵਿੱਚ ਚੰਦਰ ਨਗਰ ਦੇ ਨਜ਼ਦੀਕ ਇੱਕ ਡੈਰੀ ਦੇ ਕੋਲ ਗੈਸ ਏਜੰਸੀ ਦੇ ਇੱਕ delivery man ਨਾਲ ਦਿਨ ਦਿਹਾੜੇ ਹੀ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਦੇ ਬਲ ਤੇ ਲੁੱਟ ਕੀਤੀ ਹੈ। ਉਸ ਤੋਂ 48,000 ਦੀ ਨਕਦੀ ਨਾਲ ਭਰਿਆ ਹੋਇਆ ਬੈਗ ਖੋਹ ਕੇ ਫਰਾਰ ਹੋ ਗਏ। ਆਟੋ ਦੇ ਵਿੱਚ ਸਵਾਰ delivery man ਬਦਮਾਸ਼ਾਂ ਦੇ ਨਾਲ ਭਿੜ ਗਏ, ਲੇਕਿਨ ਉਸ ਨੂੰ ਧੱਕਾ ਦੇ ਕੇ ਚੋਟਿਲ ਯਾਨੀ ਕਿ ਸੱਟਾਂ ਲਗਾ ਦਿੱਤੀਆਂ ਗਈਆਂ, ਉਹਨੂੰ ਜ਼ਖਮੀ ਕਰ ਦਿੱਤਾ ਗਿਆ। ਲੁਟੇਰਿਆਂ ਨੇ ਕਰੀਬ 1 ਮਿੰਟ ਵਿੱਚ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ, ਜਿੱਥੇ ਸਾਰੀ ਘਟਨਾ ਕੈਦ ਹੋ ਜਾਂਦੀ ਹੈ। Cylinder delivery boy Ram Kripal ਨੇ ਕਿਹਾ ਹੈ ਕਿ ਉਹ ਜਸਪਾਲ ਕਲੋਨੀ ਦਾ ਰਹਿਣ ਵਾਲਾ ਹੈ। 10 ਸਾਲ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਸਿਲੰਡਰ ਸਪਲਾਈ ਕਰਦਾ ਹੈ ਅਤੇ ਉਹ ਗੈਸ ਏਜੰਸੀ ਤੋਂ ਸਿਲੰਡਰ ਆਟੋ ਦੇ ਵਿੱਚ ਲੋਡ ਕਰਕੇ ਲੋਕਾਂ ਦੇ ਘਰਾਂ ਵਿੱਚ ਪਹੁੰਚਾਉਂਦਾ ਹੈ। 24 ਜਨਵਰੀ ਨੂੰ ਜਦੋਂ ਉਹ ਚੰਦਰ ਨਗਰ ਦੇ ਕੋਲ ਜਾਂਦਾ ਹੈ ਤੇ ਉੱਥੇ ਕੀ ਹੁੰਦਾ ਹੈ? ਉੱਥੇ ਲੁਟੇਰੇ ਆ ਜਾਂਦੇ ਨੇ, ਬਾਈਕ ਤੇ ਆਉਂਦੇ ਨੇ, ਤਿੰਨ ਨੌਜਵਾਨ ਹੁੰਦੇ ਨੇ, ਉਸ ਕੋਲ ਆ ਕੇ ਰੁਕਦੇ ਨੇ। ਬਦਮਾਸ਼ਾਂ ਨੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਡਰਾਇਆ ਵੀ। ਲੁਟੇਰਿਆਂ ਨੇ ਕਰੀਬ 1 ਮਿੰਟ ਵਿੱਚ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀ ਘਟਨਾ ਹੈ ਜਿਹੜੀ ਇਹ ਕੈਦ ਹੋ ਜਾਂਦੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. Ludhiana ਸ਼ਹਿਰ ਵਿੱਚ ਚੰਦਰ ਨਗਰ ਦੇ ਨਜ਼ਦੀਕ ਇੱਕ ਡੈਰੀ ਦੇ ਕੋਲ ਗੈਸ ਏਜੰਸੀ ਦੇ ਇੱਕ delivery man ਨਾਲ ਦਿਨ ਦਿਹਾੜੇ ਹੀ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਦੇ ਬਲ ਤੇ ਲੁੱਟ ਕੀਤੀ ਹੈ। ਉਸ ਤੋਂ 48,000 ਦੀ ਨਕਦੀ ਨਾਲ ਭਰਿਆ ਹੋਇਆ ਬੈਗ ਖੋਹ ਕੇ ਫਰਾਰ ਹੋ ਗਏ। ਆਟੋ ਦੇ ਵਿੱਚ ਸਵਾਰ delivery man ਬਦਮਾਸ਼ਾਂ ਦੇ ਨਾਲ ਭਿੜ ਗਏ, ਲੇਕਿਨ ਉਸ ਨੂੰ ਧੱਕਾ ਦੇ ਕੇ ਚੋਟਿਲ ਯਾਨੀ ਕਿ ਸੱਟਾਂ ਲਗਾ ਦਿੱਤੀਆਂ ਗਈਆਂ, ਉਹਨੂੰ ਜ਼ਖਮੀ ਕਰ ਦਿੱਤਾ ਗਿਆ। ਲੁਟੇਰਿਆਂ ਨੇ ਕਰੀਬ 1 ਮਿੰਟ ਵਿੱਚ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ, ਜਿੱਥੇ ਸਾਰੀ ਘਟਨਾ ਕੈਦ ਹੋ ਜਾਂਦੀ ਹੈ। Cylinder delivery boy Ram Kripal ਨੇ ਕਿਹਾ ਹੈ ਕਿ ਉਹ ਜਸਪਾਲ ਕਲੋਨੀ ਦਾ ਰਹਿਣ ਵਾਲਾ ਹੈ। 10 ਸਾਲ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਸਿਲੰਡਰ ਸਪਲਾਈ ਕਰਦਾ ਹੈ ਅਤੇ ਉਹ ਗੈਸ ਏਜੰਸੀ ਤੋਂ ਸਿਲੰਡਰ ਆਟੋ ਦੇ ਵਿੱਚ ਲੋਡ ਕਰਕੇ ਲੋਕਾਂ ਦੇ ਘਰਾਂ ਵਿੱਚ ਪਹੁੰਚਾਉਂਦਾ ਹੈ। 24 ਜਨਵਰੀ ਨੂੰ ਜਦੋਂ ਉਹ ਚੰਦਰ ਨਗਰ ਦੇ ਕੋਲ ਜਾਂਦਾ ਹੈ ਤੇ ਉੱਥੇ ਕੀ ਹੁੰਦਾ ਹੈ? ਉੱਥੇ ਲੁਟੇਰੇ ਆ ਜਾਂਦੇ ਨੇ, ਬਾਈਕ ਤੇ ਆਉਂਦੇ ਨੇ, ਤਿੰਨ ਨੌਜਵਾਨ ਹੁੰਦੇ ਨੇ, ਉਸ ਕੋਲ ਆ ਕੇ ਰੁਕਦੇ ਨੇ। ਬਦਮਾਸ਼ਾਂ ਨੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਡਰਾਇਆ ਵੀ। ਲੁਟੇਰਿਆਂ ਨੇ ਕਰੀਬ 1 ਮਿੰਟ ਵਿੱਚ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀ ਘਟਨਾ ਹੈ ਜਿਹੜੀ ਇਹ ਕੈਦ ਹੋ ਜਾਂਦੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.